ਸੋਨੇ ਦਾ ਕਿਲ ਮਾਹੀਆ,
ਸੋਨੇ ਦਾ ਕਿਲ ਮਾਹੀਆ,
ਤੇ ਸੋਹਣਿਆਂ ਬੰਦਿਆਂ ਦਾ ਹੁੰਦਾ ਕਾਫਿਰ ਦਿਲ ਮਾਹੀਆ।
ਵਾਹ ਵਾਹ ਹਾ।
ਓ ਸਾਗ ਪਕਾਇਆ ਮਾਹੀਆ, ਸਾਗ ਪਕਾਇਆ,
ਸਾਗ ਪਕਾਇਆ ਮਾਹੀਆ, ਸਾਗ ਪਕਾਇਆ।
ਨੈਟ ਤੋਂ ਵੇਖ ਵੇਖ ਆਪੇ ਹੀ ਬਣਾਇਆ।
ਨੈਟ ਤੋਂ ਵੇਖ ਵੇਖ ਆਪੇ ਹੀ ਬਣਾਇਆ।
ਖਾਧਾ ਮੈਂ ਰਾਤੀ, ਮੈਨੂੰ ਲੱਗਦਾ ਏ ਇੰਜ ਜਿਵੇਂ ਕੁਝ ਵੀ ਨਹੀਂ ਇਹਦੇ ਵਿੱਚ ਪਾਇਆ।
ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ।
ਇੱਕ ਦੂਣੀ ਦੂਣੀ ਤੇ ਦੋ ਦੂਣੀ ਜਾਗ,
ਇੱਕ ਦੂਣੀ ਦੂਣੀ ਤੇ ਦੋ ਦੂਣੀ ਜਾਗ।
ਜਿਹੜਾ ਸਾਨੂੰ ਸਾਗ ਖਵਾਏ ਲੱਗੇ ਰਹਿਣ ਭਾਗ।
ਕਿਆ ਬਾਤ। ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ। ਲੈ ਵੀ ਦੋਸਤੋ, ਲੈ ਵੀ ਦੋਸਤੋ, ਤੁਹਾਨੂੰ ਸਾਗ ਦੀ ਕਹਾਣੀ ਸੁਣਾਉਣਾ ਵਾ, ਇੱਕ ਸੱਚੀ ਦਾਸਤਾਨ ਸੁਣਾਉਣਾ ਵਾ। ਤੁਸੀਂ ਸਾਰਿਆਂ ਨੇ ਫਿਲਮ ਤੇ ਦੇਖੀ ਹੋਏਗੀ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ। ਸ਼ਾਹਰੁਖ ਖਾਨ ਪਿਆਰ ਕਰਦਾ ਹੈ ਕਾਜਲ ਨੂੰ, ਕਾਜਲ ਪਿਆਰ ਕਰਦੀ ਹੈ ਸ਼ਾਹਰੁਖ ਖਾਨ ਨੂੰ, ਲੇਕਿਨ ਅਮਰੀਸ਼ ਪੁਰੀ ਕਾਜਲ ਦਾ ਪਿਓ ਹੈ। ਉਹ ਕਹਿੰਦਾ ਮੈਂ ਆਪਣੀ ਧੀ ਨੂੰ ਤੇਰੇ ਨਾਲ ਸ਼ਾਦੀ ਨਹੀਂ ਕਰਨ ਦੇਣੀ। ਘਰ 'ਚ ਇੱਕ ਫੱਡਾ ਬਣ ਗਿਆ ਹੈ, ਬਾਹਰੋਂ ਬਰਾਤ ਆ ਗਈ ਹੈ, ਸ਼ਾਹਰੁਖ ਘਰ ਦੇ ਕੰਮ ਕਰਦਾ ਫਿਰ ਰਿਹਾ ਹੈ। ਲੇਕਿਨ ਜਿਹੜਾ ਸ਼ਾਹਰੁਖ ਦਾ ਪਿਓ ਹੈ, ਉਹਨੇ ਕਾਜਲ ਦੇ ਪਿਓ ਨੂੰ ਫੋਨ ਕੀਤਾ। ਉਹਨੇ ਕਿਹਾ, ਭਾਈਆ, ਮੇਰੇ ਬੱਚੇ ਨੂੰ ਤੂੰ ਰਿਸ਼ਤਾ ਕਿਉਂ ਨਹੀਂ ਦਿੰਦਾ? ਸਾਡੇ ਪਿੰਡ ਆ, ਅਸੀਂ ਤੇਰੇ ਵਾਸਤੇ ਸਾਗ ਪਕਾਇਆ, ਮੱਖਣ ਦਾ ਪੇੜਾ ਉੱਤੇ ਪਾਇਆ, ਜੇ ਤੈਨੂੰ ਮਜ਼ਾ ਨਾ ਆਇਆ ਤੇ ਸਮਝੀਂ ਅਸੀਂ ਤੇਰੇ ਨਾਲ ਰਿਸ਼ਤਾ ਨਹੀਂ ਕਰਾਇਆ। ਅਮਰੀਸ਼ ਪੁਰੀ ਨੇ ਸਾਗ ਦੀ ਖੁਸ਼ਬੂ ਸੁੰਘੀ ਏ ਤੇ ਸਿੱਧਾ ਸਟੇਸ਼ਨ ਤੇ ਆਇਆ ਹੈ ਤੇ ਉੱਥੇ ਆ ਕੇ ਟ੍ਰੇਨ ਕੋਲ ਖਲੋ ਕੇ ਕਾਜਲ ਨੂੰ ਕਿਹਾ ਹੈ।
ਕੀ ਕਿਹਾ ਹੈ?
ਉਹਨੇ ਕਿਹਾ, ਭਾਗ ਸਿਮਰਨ ਭਾਗ, ਵਰਨਾ ਮੁੱਕ ਜਾਏਗਾ ਸਾਗ।
ਕਿਉਂਕਿ ਸਾਗ
ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ।
ਉਹ ਮਾਈਆਂ ਮਰ ਗਈਆਂ ਜਿਹੜੀਆਂ ਸਾਗ ਪਕਾਉਂਦੀਆਂ ਸਨ,
ਮਕਈ ਦੀ ਰੋਟੀ ਨਾਲ ਥੋੜਾ ਜਿਹਾ ਬਾਥੂ ਮੰਗਾਉਂਦੀਆਂ ਸਨ,
ਜਿਹੜੀਆਂ ਅੱਠ ਅੱਠ ਘੰਟੇ ਘੋਟਾ ਲਾਉਂਦੀਆਂ ਸਨ,
ਦਾਤਰੀ ਤੇ ਬਹਿ ਕੇ ਸਾਗ ਨੂੰ ਕਟਾਉਂਦੀਆਂ ਸਨ।
ਉਸ ਤੋਂ ਬਾਅਦ ਅੱਲਣ ਵੀ ਪਾਉਂਦੀਆਂ ਸਨ।
ਹਾਏ ਹਾਏ, ਤੇ ਸਾਰੀ ਰਾਤ ਵਿੱਚ ਘੋਟਣਾ ਪਾ ਕੇ ਘੋਟਾ ਲਾਉਂਦੀਆਂ ਸਨ।
ਉਸ ਤੋਂ ਬਾਅਦ ਹਰੀਆਂ ਮਿਰਚਾਂ ਛੋਟੀਆਂ ਜਿਹੜੀਆਂ ਭੁੰਡੀ ਮਿਰਚਾਂ ਹੁੰਦੀਆਂ ਨੇ, ਉਹ ਪਾਉਂਦੀਆਂ।
ਭੁੰਡੀ ਮਿਰਚਾਂ ਪਾਉਂਦੀਆਂ ਸਨ।
ਉਸ ਤੋਂ ਬਾਅਦ ਸਵੇਰੇ ਉੱਠ ਕੇ ਉੱਤੋਂ ਸੋਹਣਾ ਜਿਹਾ ਪਰੌਂਠਾ ਪਕਾਉਂਦੀਆਂ ਸਨ, ਉੱਤੇ ਮੱਖਣ ਦਾ ਪੇੜਾ ਟਕਾਉਂਦੀਆਂ ਸਨ।
ਹਾਏ। ਤੇ ਜਦੋਂ ਸਾਗ ਦੇ ਵਿੱਚ ਮੈਂ ਉਂਗਲੀ ਮਾਰੀ ਤੇ ਘਿਓ ਮੇਰੇ ਵੱਲ
ਆਇਆ।
This is Monopoly.
ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ।
ਉਹ ਗੰਦਲਾਂ ਦਾ ਸਾਗ ਤੇ ਮੱਖਣ ਮਕਈ,
ਸਾਗ ਤੇ ਮੱਖਣ ਮਕਈ।
ਹੋਰ ਕੇ ਲਿਆਈ ਮੈਂ ਤੇਰੇ ਲਈ, ਕਿਉਂਕਿ ਸਾਗ
ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ।
ਹਾਏ। ਜਦੋਂ ਹੀਰ ਬੇਲੇ ਚ ਆਉਂਦੀ ਸੀ, ਜਦੋਂ ਹੀਰ ਬੇਲੇ ਵਿੱਚ ਆਉਂਦੀ ਸੀ, ਰਾਂਝੇ ਲਈ ਵੀ ਉਹ ਸਾਗ ਲਿਆਉਂਦੀ ਸੀ।
ਡੋਲ ਚ ਲੱਸੀ ਤੇ ਉੱਤੇ ਮੱਖਣ ਦਾ ਪੇੜਾ ਸੀ, ਚੰਗੇਰ ਦੇ ਮਕਈ ਦੀ ਰੋਟੀ ਤੇ ਉੱਤੇ ਸਾਗ ਸੀ। ਸਾਹਮਣੇ ਚਾਚਾ ਕੈਦੋ ਖਲੋਤਾ, ਉਹਨੂੰ ਉਹਦੇ ਤੇ ਗੁੱਸਾ ਬੇਹਿਸਾਬ ਸੀ। ਉਹਨੇ ਫੜਿਆ ਡੰਡਾ, ਘੂਰੀ ਪਾਈ ਰਾਂਝੇ ਨੂੰ, ਸਿੱਧਾ ਗਿਆ ਘਰ। ਜਾ ਕੇ ਹੀਰ ਦੀ ਮਾਂ ਨੂੰ ਪੁੱਛਿਆ, ਆਪਾ ਅੱਜ ਤੂੰ ਕੀ
ਪਕਾਇਆ? ਸਾਗ
ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ।
ਖਾਧਾ ਏ ਰਾਤੀ ਮੈਨੂੰ ਲੱਗਦਾ ਏ ਇੰਜ,
ਖਾਧਾ ਏ ਰਾਤੀ ਮੈਨੂੰ ਲੱਗਦਾ ਏ ਇੰਜ,
ਜਿਵੇਂ ਕੁਝ ਵੀ ਨਹੀਂ ਇਹਦੇ ਵਿੱਚ ਪਾਇਆ।
ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ।
ਠਹਿਰ ਜਾਓ ਇਹ ਹੈਰਾਨੀ ਤੋਂ ਜਾਏ,
ਠਹਿਰ ਜਾਓ ਇਹ ਹੈਰਾਨੀ ਤੋਂ ਜਾਏ।
ਨਾਨਾ ਤੇਰਾ ਮਰ ਗਿਆ, ਹੁਣ ਨਾਨੀ ਵੀ ਜਾਏ। ਸਾਗ
ਪਕਾਇਆ ਮਾਹੀਆ, ਸਾਗ ਪਕਾਇਆ।
ਠਹਿਰ ਜਾਓ ਇਹ ਹੈਰਾਨੀ ਤੋਂ ਜਾਏ,
ठहर जाओ ये हैरानी तो जाए।
ਉਹ ਗਲਤ ਕਹਿ ਰਹੇ।
ठहर जाओ ये हैरानी तो जाए।
मैं नहा तो लूं, गरम पानी तो आए।
ठहर जाओ ये हैरानी तो जाए।
ਤੁਹਾਡੀ ਮੈਂ ਦਾਵਤ ਕਰਾਂਗਾ, ਘਰ ਜ਼ਨਾਨੀ ਤੇ ਆਏ।
ठहर जाओ ये हैरानी तो जाए।
ਮੇਰੀ ਸ਼ਾਦੀ ਕਰ ਦਿਓ, ਕਿਤੇ ਇਹ ਜਵਾਨੀ ਨਾ ਚਲੀ ਜਾਏ।
ठहर ਜਾਓ, ਠਹਿਰ ਜਾਓ।
ਠਹਿਰ ਜਾਓ।
ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਦਾ ਪਾ ਦਾ ਨੀ ਦਾ ਨੀ ਸਾ।
ਸਾਗ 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 ਸਾਗ, ਮੱਖਣ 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 ਮੱਖਣ, ਬਾਤੂ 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 ਬਾਤੂ, ਹਰੀ ਮਿਰਚ ਹਰੀ ਮਿਰਚ ਹਰੀ ਮਿਰਚ, ਬਾਤੂ ਬਾਤੂ, ਸਾਗ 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 ਸਾਗ।
ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਦਾ ਪਾ ਦਾ ਨੀ ਦਾ ਨੀ ਸਾ। ਸਾ ਨੀ ਦਾ ਨੀ ਗਾ ਪਾ ਦਾ ਪਾ ਮਾ।
ਪਾ ਮੱਖਣ ਪਾ, ਮਕਾਈ ਦੀ ਰੋਟੀ ਲਾ, ਸਾਗ ਪਾ ਮੱਖਣ ਪਾ, ਸਾਗ ਪਾ ਮੱਖਣ ਪਾ, ਇੱਥੇ ਲਾ, ਉਹਨੂੰ ਲਿਆ, ਸਾਰਿਆਂ ਨੂੰ ਲਿਆ, ਸਾਰਿਆਂ ਨੂੰ ਖਵਾ ਬਈ, ਸਾਰਿਆਂ ਨੂੰ ਖਵਾ।
ਜੁਨੇਦ ਸਾਹਿਬ ਸਾਨੂੰ ਖਵਾ ਦਿਓ ਸਾਗ,
ਜੁਨੇਦ ਸਾਹਿਬ ਸਾਨੂੰ ਖਵਾ ਦਿਓ ਸਾਗ,
ਤੁਸੀਂ ਇਹ ਪਿੰਡੋਂ ਮੰਗਵਾਇਆ।
ਸਾਗ ਪਕਾਇਆ ਮਾਹੀਆ, ਸਾਗ ਪਕਾਇਆ,
ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ, ਸਾਗ ਪਕਾਇਆ ਮਾਹੀਆ, ਸਾਗ ਪਕਾਇਆ।
ਲਓ ਜੀ, ਬ੍ਰੇਕ ਲੈ ਲਓ, ਸਾਗ ਲੱਗੇ ਰਹਿਣ।